ਮੈਂ ਵੀ ਪਿਛਲੇ 1.5 ਮਹੀਨੇ ਤੋਂ ਲਗਾਤਾਰ ਆਪਣੇ ਭਰਾ ਨੂੰ ਮਿਲਣ ਵਾਸਤੇ ਇਸ ਸਰਕਾਰ ਤੋਂ ਮਨਜ਼ੂਰੀ ਮੈਂ ਮੰਗ ਰਹੀ ਹਾਂ ਕਿ ਮੈਨੂੰ ਪਰਮਿਸ਼ਨ ਦਿੱਤੀ ਜਾਏ ਜਿਹੜੇ ਹਰ ਇੱਕ ਵਾਰ ਇੱਕ ਹਕ ਹੁੰਦਾ ਹੈ ਤੇ ਪਿਛਲੇ 4 ਦਿਨਾਂ ਤੋਂ ਮੈਂ ਮੰਗ ਕੀਤੀ ਹੈ ਕਿ ਇਸ ਰਖੜੀ ਦੇ ਤਿਉਹਾਰ ਵਾਸਤੇ ਮੈਂ ਆਪਣੇ ਭਰਾ ਦੇ ਘਰ ਆਇਆ ਤੇ ਮੈਂ ਵੀ ਇੱਕ ਭੈਣ ਹੋਣ ਦੇ ਨਾਤੇ ਮੈਂ ਵੀ ਰਖੜੀ ਬੰਨਣਾ ਚਾਹੁੰਦੀ ਮੈਨੂੰ ਪਰਮਿਸ਼ਨ ਦਿੱਤੀ ਜਾਏ ਤੇ ਇਸ ਨਸ਼ੇ ਦੇ ਸੱਤਾ ਦੇ ਨਸ਼ੇ ਦੇ ਦੋਸਤ ਮੁੱਖ ਮੰਤਰੀ ਨੇ ਰੋਕ ਕੇ ਰੱਖਿਆ ਹੈ ਤੇ ਅੱਜ ਮੇਰੀ ਗੱਡੀਆਂ ਨੂੰ ਜਦ ਅੰਦਰ ਨਹੀਂ ਆਉਂਦਾ ਮੈਂ ਸੁਰਖਰ ਸਾਡੇ ਸਾਹਮਣੇ ਮੈਂ ਅੰਦਰ ਆ ਗਈ ਆ ਕਿ ਮੈਂ ਅੱਜ ਇੱਥੇ ਆਈ ਆ ਮੇਰਾ ਹੱਕ ਬੰਦਾ ਹੈ ਕਿਸ ਕਾਨੂੰਨ ਦੇ ਥੱਲੇ ਕਿਸ ਮੈਨੂਲ ਦੇ ਥੱਲੇ ਇਹ ਨਹੀਂ ਕਿ ਤੁਸੀਂ ਰਖਵੀ ਨਹੀਂ ਬਣ ਸਕਦੇ ਆਪਦੇ ਭਰਾ ਨੂੰ ਤੇ ਜਿੱਥੇ ਬਾਕੀ ਭੈਣਾਂ ਬਣਦੀਆਂ ਨੇ ਮੇਰਾ ਵੀ ਹੱਕਵਾਂ ਦਾ ਨੇ ਆ ਦਿੱਲੀਓ ਇਸ ਮੌਸਮ ਦੇ ਬਾਵਜੂਦ ਮੈਂ ਇੱਥੇ ਆਈ ਆ ਕਿ ਕਿ ਸਰਕਾਰ ਨੇ ਮੈਨੂੰ ਪਰਮਿਸ਼ਨ ਦੇ ਤੋਂ ਇਨਕਾਰ ਕੀਤਾ ਹੈਗਾ ਲਗਾਤਾਰ 4 ਦਿਨਾਂ ਦਾ ਮੈਂ ਮੰਗ ਰਹੀ ਆ ਰਖਵੀ ਵਾਸਤੇ ਤੇ 1.5 ਮਹੀਨੇ ਦਾ ਅਸੀਂ ਮੰਗ ਰਹਿਆਂ ਮਿਲਨ ਵਾਸਤੇ ਤੇ ਅੱਜ ਮੈਂ ਇੱਥੇ ਖੜ੍ਹੀ ਆ ਜਦੋਂ ਤੱਕ ਮੈਨੂੰ ਇਹ ਮੌਕਾ ਇਹ ਮੈਨੂੰ ਰਖਵੀ ਨਹੀਂ ਦਿੱਤਾ ਜਾਂਦੇ ਪਤਾ ਨਹੀਂ ਕਿਉਂ ਇਹ ਦੀ ਖਬਰ ਆਠੇਗੀ ਕਿ ਇੱਕ ਭੈਣ ਦੇ ਭਰਾ ਦੇ ਤਨਾਈ ਤੇ ਤਾਂ ਅੱਗਾ ਬਣਨ ਤੋਂ ਵੀ ਇਸ ਭਗਵੰਤ ਮਾਨ ਨੂੰ ਇੰਨੀ ਹਲਵੜ ਆਹਤ ਹੋਈ ਹੈ ਤਾਂ ਮੈਂ ਬੇਨਤੀ ਕਰਦੀ ਆ ਕਿ ਮਨੁੱਖੀ ਅਧਿਕਾਰਾਂ ਨੂੰ ਇਹੋ ਜਿਹੇ ਛਿੱਕੇ ਤੇ ਨਾ ਟੰਗ ਚੰਗੇ ਮਾਰੇ ਦਿਨ ਆਉਂਦੇ ਰਹਿੰਦੇ ਨੇ ਲੇਕਿਨ ਇੱਕ ਰਿਸ਼ਤੇ ਦੀ ਕਦਰ ਕੀਮਤਾਂ ਨੂੰ ਇਸ ਪਵਨ ਦਿਨ ਦੀ ਕਦਰ ਕੀਮਤ ਨੂੰ ਸਮਝੋ ਤੇ ਇੱਕ ਭੈਣ ਨੂੰ ਆਪਣੇ ਭਰਾ ਦੇ ਤਨਾਈ ਤੇ ਰਖਰੀ ਬੰਨਣ ਵਾਸਤੇ ਦਿੱਲੀੋਂ ਮੈਂ ਤੁਰ ਕੇ ਆਈ ਆ ਤੇ ਮੈਨੂੰ ਇਹ ਜਿਹੜਾ ਮੇਰਾ ਹੱਕ ਬਣਦਾ ਹੈ ਮੇਰਾ ਰਾਈਟ ਬਣਦਾ ਹੈ ਸਾਰੇ ਕੇਸ ਲੁੱਕ ਇਸ ਤਰ੍ਹਾਂ ਦੇ ਕੀ ਆਪਾਂ ਤੁਹਾਨੂੰ ਦੱਸਦਾ ਜਿਹੜਾ ਕੇਸ ਹੈਗਾ ਪਹਿਲਾ ਕੇਸ ਹੈਗਾ ਨਸ਼ੇ ਦਾ ਕੇਸ ਹੈਗਾ ਨਸ਼ਾ ਦੀ ਗੱਲ ਕਰਦੇ ਆ ਜਿਹੜਾ ਨਸ਼ਾ ਮਿਲਿਆ ਇਹਨੂੰ ਮੇਰੇ ਭਰਾ ਦੇ ਕਰੋ ਉਹ ਦੇਖ ਕੱਲ ਫਰੀਦਕੋਟ ਦੇ ਐਮ ਐਲ اے ਉਹਦੇ ਪੀਏ ਤੋਂ ਉਹਦੀ ਗੱਡੀ ਤੋਂ 350 ਗ੍ਰਾਮ ਹੈਰੋਇਨ ਫੜਿਆ ਗਿਆ ਰੰਦੇ ਸਾਥੀ ਤੇ ਉਸਨੇ ਉਹਨੂੰ ਕਲੀਨ ਸ਼ੀਟ ਦਿੱਤੀ ਉਹਨੂੰ ਪਤਾ ਹੀ ਨਹੀਂ ਸੀ ਤੋਡਲ ਵਾਲਾ ਕੰਡਾ ਉਹਦੇ ਨਾਲ ਰਿਹਾ ਤੇ ਜਿਹੜੇ ਵੇਚ ਰਹੇ ਨੇ